ਜੇਕਰ ਘਰ ਵਿੱਚ ਬਾਜ਼ਾਰ ਵਰਗੀ ਕਰੀਮੀ ਕਰੀਮੀ vanilla ice cream ਬਣਾਉਣਾ ਚਾਹੁੰਦੇ ਹੋ ਤਾਂ ਵੀਡੀਓ ਤੁਹਾਡੇ ਲਈ ਹੈ। ਇਸ ਨੂੰ ਬਣਾਉਣ ਦੇ ਲਈ 2 ਕੱਪ ਦੁੱਧ ਲੈਣਾ ਹੈ ਤੇ ਇਹ ਫੁੱਲ ਫੈਟ ਦੁੱਧ ਹੈ। ਇਸ ਵਿੱਚ ਇੱਕ ਵੱਡਾ ਚਮਚ ਕੌਰਨਫਲੋਰ ਐਡ ਕਰਨਾ ਹੈ ਤੇ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਧਿਆਨ ਵਿੱਚ ਰੱਖਣਾ ਹੈ ਕਿ ਦੁੱਧ ਬਿਲਕੁਲ ਠੰਡਾ ਹੋਣਾ ਚਾਹੀਦਾ ਹੈ। ਹੁਣ ਗੈਸ ਦੀ ਫਲੇਮ ਨੂੰ ਫੁੱਲ ਕਰ ਲੈਣਾ ਹੈ ਤੇ ਦੁੱਧ ਨੂੰ ਲਗਾਤਾਰ ਚਲਾਉਂਦੇ ਹੋਏ 3 ਤੋਂ 4 ਮਿੰਟ ਲਈ ਪਕਾ ਲੈਣਾ ਹੈ। ਇਸ ਤੋਂ ਬਾਅਦ 1 ਚਮਚ ਚੀਨੀ ਐਡ ਕਰਨੀ ਹੈ ਤੇ ਲਗਾਤਾਰ ਚਲਾਉਂਦੇ ਹੋਏ ਹੀ 1 ਤੋਂ 2 ਮਿੰਟ ਲਈ ਇਸ ਨੂੰ ਪਕਾ ਲੈਣਾ ਹੈ ਤਾਂ ਕਿ ਚੀਨੀ ਤੁਹਾਡੀ ਤਲੇ ਤੇ ਨਾ ਲੱਗੇ। ਹੁਣ ਦੁੱਧ ਗਾੜਾ ਹੋ ਜਾਵੇਗਾ। ਇਸ ਤੋਂ ਬਾਅਦ ਗੈਸ ਦੀ ਫਲੇਮ ਨੂੰ ਆਫ ਕਰ ਦੇਣਾ ਹੈ ਤੇ ਦੁੱਧ ਨੂੰ ਚੰਗੀ ਤਰ੍ਹਾਂ ਠੰਡਾ ਹੋਣ ਲਈ ਛੱਡ ਦੇਣਾ ਹੈ। ਦੂਜੇ ਪਾਸੇ ਇੱਕ ਬਾਉਲ ਵਿੱਚ 2 ਕੱਪ ਵਿਪਡ ਕਰੀਮ ਲੈਣੀ ਹੈ। ਇਹ ਅਮੂਲ ਦੀ ਵਿਪਡ ਕਰੀਮ ਹੈ ਤੇ ਜੇਕਰ ਕਰੀਮ ਨੂੰ ਤੁਸੀਂ ਰੈਫਰੀਜਰੇਟਰ ਵਿੱਚੋਂ ਕੱਢ ਕੇ ਵਰਤ ਰਹੇ ਹੋ ਤਾਂ ਬੀਟ ਕਰਨ ਤੋਂ ਪਹਿਲਾਂ ਇਸ ਨੂੰ 4 ਤੋਂ 5 ਮਿੰਟ ਰੂਮ ਟੈਂਪਰੇਚਰ ਤੇ ਰੱਖਣਾ ਬਹੁਤ ਜ਼ਰੂਰੀ ਹੈ। ਹੁਣ ਇਲੈਕਟ੍ਰਿਕ ਬੀਟਰ ਨਾਲ ਕਰੀਮ ਨੂੰ ਚੰਗੀ ਤਰ੍ਹਾਂ ਬੀਟ ਕਰ ਲੈਣਾ ਹੈ ਜਦ ਤੱਕ ਕਿ ਇਹ ਗਾੜ੍ਹੀ ਨਾ ਹੋ ਜਾਵੇ। ਆਮ ਤੌਰ ਤੇ 10 ਤੋਂ 15 ਮਿੰਟ ਵਿੱਚ ਕਰੀਮ ਗਾੜ੍ਹੀ ਹੋ ਜਾਂਦੀ ਹੈ। ਜੇਕਰ ਗਰਮੀ ਜ਼ਿਆਦਾ ਹੈ ਤਾਂ ਤੁਸੀਂ ਕਰੀਮ ਵਾਲੇ ਬਰਤਨ ਥੱਲੇ ਥੋੜ੍ਹੀ ਜਿਹੀ ਬਰਫ਼ ਰੱਖ ਕੇ ਵੀ ਇਸ ਨੂੰ ਬੀਟ ਕਰ ਸਕਦੇ ਹੋ। ਇਸ ਤਰ੍ਹਾਂ ਕਰਨ ਨਾਲ ਕਰੀਮ ਜਲਦੀ ਗਾੜ੍ਹੀ ਹੋ ਜਾਵੇਗੀ ਤੇ ਇਹ ਕੁਆਂਟੀਟੀ ਵਿੱਚ ਵੀ ਵੱਧ ਜਾਵੇਗੀ। ਹੁਣ ਇੱਕ ਚਮਚ ਵਨੀਲਾ ਐਸੈਂਸ ਪਾ ਕੇ 1 ਤੋਂ ਅੱਧੇ ਮਿੰਟ ਤੱਕ ਇਸ ਨੂੰ ਬੀਟ ਕਰ ਲੈਣਾ ਹੈ। ਫਿਰ ਮਿਲਕ ਮੇਡ ਪਾ ਕੇ ਇਸ ਨੂੰ ਚੰਗੀ ਤਰ੍ਹਾਂ 1-2 ਮਿੰਟ ਤੱਕ ਬੀਟ ਕਰਨਾ ਹੈ। ਇਹ ਅਮੂਲ ਦਾ ਮਿਲਕ ਮੇਡ ਹੈ ਤੇ ਇਹ ਕੁਆਂਟੀਟੀ ਵਿੱਚ 200 ml ਹੈ ਜੀ। ਮਿਲਕ ਮੇਡ ਵੀ ਚੰਗੀ ਤਰ੍ਹਾਂ ਮਿਕਸ ਹੋ ਚੁੱਕਾ ਹੈ। ਹੁਣ ਦੁੱਧ ਜੋ ਅਸੀਂ ਉਬਾਲ ਕੇ ਠੰਡਾ ਹੋਣ ਲਈ ਰੱਖਿਆ ਸੀ, ਉਸ ਨੂੰ ਵੀ ਐਡ ਕਰਨਾ ਹੈ ਤੇ ਇਲੈਕਟ੍ਰਿਕ ਬੀਟਰ ਨਾਲ 1 ਤੋਂ 2 ਮਿੰਟ ਤੱਕ ਇਸ ਨੂੰ ਵੀ ਚੰਗੀ ਤਰ੍ਹਾਂ ਦੁੱਧ ਵਿੱਚ ਘੁਲਣ ਤੱਕ ਬੀਟ ਕਰ ਲੈਣਾ ਹੈ। ਸਾਰੇ ਇੰਗਰੀਡੀਐਂਟਸ ਚੰਗੀ ਤਰ੍ਹਾਂ ਬੀਟ ਹੋ ਚੁੱਕੇ ਹਨ। ਹੁਣ ਇੱਕ ਡਿੱਬੇ ਵਿੱਚ, ਜਿਸ ਵਿੱਚ ਤੁਸੀਂ ਆਈਸਕ੍ਰੀਮ ਨੂੰ ਜਮਾਉਣਾ ਚਾਹੁੰਦੇ ਹੋ, ਸਾਰੇ ਬੈਟਰ ਨੂੰ ਉਸ ਵਿੱਚ ਪਾ ਦੇਣਾ ਹੈ ਤੇ ਉੱਪਰ ਦੀ ਪਲਾਸਟਿਕ ਦੀ ਸ਼ੀਟ ਲਗਾ ਕੇ ਡੱਬੇ ਨੂੰ ਚੰਗੀ ਤਰ੍ਹਾਂ ਬੰਦ ਕਰ ਦੇਣਾ ਹੈ ਤੇ ਓਵਰਨਾਈਟ ਜੰਮਣ ਲਈ ਰੱਖ ਦੇਣਾ ਹੈ।
ਅਗਲੇ ਦਿਨ ਚੈੱਕ ਕਰਦੇ ਹਾਂ ਆਈਸਕ੍ਰੀਮ ਨੂੰ। ਤੁਸੀਂ ਵੇਖ ਸਕਦੇ ਹੋ ਕਿ ਬਹੁਤ ਹੀ ਵਧੀਆ ਆਈਸਕ੍ਰੀਮ ਬਣ ਕੇ ਤਿਆਰ ਹੋਈ ਹੈ। ਇੱਕਦਮ ਬਾਜ਼ਾਰ ਤੋਂ ਵੀ ਵਧੀਆ ਆਈਸਕ੍ਰੀਮ ਬਣ ਕੇ ਤਿਆਰ ਹੋਈ ਹੈ ਤੇ ਟੇਸਟ ਵਿੱਚ ਇੰਨੀ ਜ਼ਿਆਦਾ ਵਧੀਆ ਹੈ ਕਿ ਤੁਸੀਂ ਬਾਜ਼ਾਰ ਤੋਂ ਆਈਸਕ੍ਰੀਮ ਲਿਆਉਣਾ ਭੁੱਲ ਜਾਓਗੇ। ਸੋ ਵੀਡੀਓ ਨੂੰ ਵੇਖਣ ਲਈ ਧੰਨਵਾਦ। ਵੀਡੀਓ ਜੇਕਰ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਤੇ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤੇ ਰੈਸਪੀ ਨੂੰ ਇੱਕ ਵਾਰ ਟਰਾਈ ਕਰਕੇ ਜ਼ਰੂਰ ਵੇਖੋ ਜੀ।